ਗੁਰੂ ਸਾਹਿਬ ਦਾ ਇੱਕ ਬਚਨ ਹੈ ਕਿ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਮਾਂ ਨਹੀਂ ਯਾਦ ਰੱਖਦੀ ਬੱਚੇ ਦੀਆਂ ਗਲਤੀਆਂ। ਬਸ ਇੰਨੀ ਫਰਕ ਜੇ ਜੀ, ਮਾਂ ਬਾਪ ਪਰਉਪਕਾਰ ਕਰਕੇ ਵੀ ਚੇਤੇ ਨਹੀਂ ਰੱਖਦੇ, ਪਰ ਔਲਾਦ ਕਿਤੇ ਦੋ ਸਾਲ ਸੰਭਾਲਦੀ ਹੋਵੇ ਤੇ ਮੇਰਾ ਖਿਆਲ ਹੈ ਬਾਰਾਂ ਮਹੀਨਿਆਂ ਵਿੱਚ ਚੌਵੀ ਪੱਚੀ ਵਾਰਾਂ ਨੂੰ ਚਿਤਾਰ ਦਿੰਦੇ ਨੇ, ਅਸੀਂ ਤੁਹਾਨੂੰ ਸਾਂਭੀ ਬੈਠੇ ਹਾਂ। ਇਸ ਤਰ੍ਹਾਂ ਹੀ ਹੈ ਨਾ, ਤੂੰ ਤਾਂ ਸਿਰਫ ਬਿਸਤਰੇ ਤੇ ਸਾਂਭੀ ਬੈਠਾ ਹੈ, ਉਹ ਤਾਂ ਤੈਨੂੰ ਆਪਣੇ ਜਿਸਮ ਵਿੱਚ ਸਾਂਭੀ ਬੈਠੀ ਸੀ। ਤੂੰ ਸਰੀਰ ਤੋਂ ਬਾਹਰ ਸੰਭਾਲਣ ਦਾ ਯਤਨ ਕਰਨਾ, ਪਰ ਉੱਥੇ ਚਿਤਾਰਿਆ ਜਾਂਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਆ, ਦੇਖੋ ਇੱਕ ਰਿਸ਼ਤਾ ਹੈ ਮਾਂ ਦਾ ਐਸਾ, ਜਿਹਨੂੰ ਸਤਿਗੁਰੂ ਨੇ ਕਿਹਾ ਸੁਤ ਅਪਰਾਧ ਕਰਤ ਹੈ ਜੇਤੇ, ਜਿਤਨੀਆਂ ਮਰਜ਼ੀ ਗਲਤੀਆਂ ਕਰਦੇ, ਪਰ ਜਨਨੀ ਚੀਤ ਨਾ ਰਾਖਸ ਤੇਤੇ। ਉਹ ਭੁਲਾ ਕੇ ਚੱਲੇਗੀ ਤੇ ਜ਼ਿੰਦਗੀ ਜੀਏਗੀ, ਨਹੀਂ ਤੇ ਭੁਲਾ।